ਵਿਦਾਂ ਸੰਭਾਲ ਕਾ ਬਾਬਾ ਬਕਾਲਾ ਸਾਹਿਬ ਦੇ ਸੀਨੀਅਰ ਯੂਥ ਕਾਂਗਰਸੀ ਆਗੂ ਅਤੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਨਿੱਕੂ ਸਫਰੀ ਦੇ ਭਰਾ ਕਸ਼ਮੀਰ ਸਿੰਘ ਰੰਜੂ ਪੁੱਤ ਬਰਕਾਰ ਸਿੰਘ ਵਾਸੀ ਉਠਿਆ ਦੇ ਘਰ ਦੇ ਉੱਪਰ ਬੀਤੀ ਦੇਰ ਰਾਤ ਤਕਰੀਬਨ 3:30 ਵਜੇ ਦੇ ਨੇੜੇ 90 ਵਿਅਕਤੀਆਂ ਨੇ ਗੋਲੀਆਂ ਚਲਾਈਆਂ ਜਿਸ ਦੌਰਾਨ ਜਾਨੀ ਨੁਕਸਾਨ ਹੋਣ ਤੋਂ ਬਚਾਓ ਦੱਸਿਆ ਜਾ ਰਿਹਾ ਹੈ ਉਥੇ ਹੀ ਸਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਨਿੱਕੂ ਸਫਰੀ ਨੇ ਦੱਸਿਆ ਕਿ ਇਹ ਮੇਰਾ ਭਰਾ ਆਪਣੇ ਪਰਿਵਾਰ ਸਮੇਤ ਘਰ ਦੇ ਸੁੱਤਾ ਪਿਆ ਸੀ ਕਿ ਅਚਾਨਕ ਦੇਰ ਰਾਤ ਨੂੰ ਉਸ ਦੇ ਘਰ ਦੇ ਉੱਪਰ ਗੋਲੀਆਂ ਕੰਨਿਆ ਸ਼ੁਰੂ ਹੋ ਗਈਆਂ ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਮਾਰਨੇ ਦਰਵਾਜ਼ੇ ਵਿੱਚ ਅਤੇ ਦੋ ਗੋਲੀਆਂ ਘਰ ਅੰਦਰ ਦੀਵਾਰ ਦੇ ਉੱਪਰ ਜਾ ਵਜੀਆਂ ਜਿਸ ਦੀ ਸੂਚਨਾ ਉਹਨਾਂ ਦੇ ਵੱਲੋਂ ਪੁਲਿਸ ਥਾਣਾ ਵੈਰੋਵਾਲ ਨੂੰ ਦਿੱਤੀ ਗਈ ਹੈ ਉਦੋਂ ਹੀ ਸਬੰਧੀ ਪੁਲਿਸ ਥਾਣਾ ਵੈਰੋਵਾਲ ਦੀ ਨੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਂ ਜੋਗਿੰਦ ਸਿੰਘ ਹੋਟੀਆਂ ਅੱਜ ਸਾਡੇ ਪਿੰਡ ਦੇ ਵਿੱਚ ਤੜਕੇ 2:30 ਵਜੇ ਦੀ ਗੱਲ ਆ ਸਾਡੇ ਮੈਂਬਰ ਪੰਚਾਇਤ ਜਿਹੜੇ ਕਸ਼ਮੀਰ ਸਿੰਘ ਰੰਜੂ ਪਹਿਲਵਾਨ ਆ ਉਨ੍ਹਾਂ ਦੇ ਘਰ ਦੇ ਉੱਤੇ ਅੰਨੇਵਾ ਜਿਹੜੀ ਫਾਇਰਿੰਗ ਕੀਤੀ ਗਈ ਆ ਔਰ ਜਿੱਥੇ ਸੌਂਦੇ ਆ ਉਥੇ ਆਣ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਗੇਟ ਨੂੰ ਗੇਟ ਦੇ ਵਿੱਚੋਂ ਨਹੀਂ ਲੰਘ ਕੇ ਵੱਜੀਆਂ ਵਾ ਔਰ ਚਲੋ ਮਰ ਦੀ ਕਿਰਪਾ ਨਾਲ ਇਹਨਾਂ ਦੀ ਜਿਹੜੀ ਆ ਜਾਨੀ ਮਾਲੀ ਕੋ ਨੁਕਸਾਨ ਨਹੀਂ ਹੋਇਆ ਪਰ ਇਹ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਸਾਰੀ ਵਿਗੜ ਚੁੱਕੀ ਆ ਨਿਤ ਦਿਹਾੜੇ ਰਜਨਾ ਕਦੀ ਕਿਸੇ ਨੂੰ ਗੋਲੀ ਵੱਜਦੀ ਆ ਛਰੇਆਮ ਲੋਕੀਂ ਹਥਿਆਰ ਲੈ ਕੇ ਘੁੰਮ ਰਹੇ ਆ ਔਰ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਜਾਂ ਸਾਡੀ ਪੰਜਾਬ ਦੀ ਸਰਕਾਰ ਆ ਉਹਦੇ ਕੰਨ ਦੇ ਉੱਤੇ ਜੂਨੀ ਸਰਕ ਦੀ ਕਦੀ ਕਿਤੇ ਪੁਲਿਸ ਮੁਲਾਜ਼ਮ ਮਾਰ ਦਿੱਤਾ ਜਾਂਦਾ ਪੁਲਿਸ ਦੀ ਪੁਲਿਸ ਦਾ ਹਥਿਆਰ ਖੋ ਕੇ ਔਰ ਇਹ ਅੱਜ ਜਿਹੜੀ ਘਟਨਾ ਵਾਪਰੀ ਆ ਇਹ ਪੰਜਾਬ ਸਰਕਾਰ ਦੀ ਜਿਹੜੀ ਕਾਨੂੰਨ ਵਿਵਸਥਾ ਜਿਹੜਾ ਪ੍ਰਬੰਧ ਹੈ ਗ੍ਰਹਿ ਮੰਤਰੀ ਖੁਦ ਭਗਵੰਤ ਸਿੰਘ ਮਾਨ ਆ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ ਪਰ ਇਹਨਾਂ ਇਹੋ ਜਿਹੇ ਜਿਹੜੇ ਅ ਅਨਸਰ ਆ ਉਹਨਾਂ ਦੇ ਉੱਤੇ ਕੰਟਰੋਲ ਕਰਨ ਦੇ ਵਿੱਚ ਜਿਹੜੀ ਸਰਕਾਰ ਆ ਤੇ ਪੁਲਿਸ ਆ ਉਹ ਅਸਫਲ ਆ ਜੇ ਇਹਨਾਂ ਦਾ ਜੇ ਇਥੇ ਸੁੱਤੇ ਹੁੰਦੇ ਇਸੇ ਜਗ੍ਹਾ ਹਰਜਾਨਾ ਸੌਂਦਾ ਹੈ ਕਸ਼ਮੀਰ ਸਿੰਘ ਜਿਹੜਾ ਪਲਵਾਨ ਆ ਜੇ ਇਥੇ ਅਜਿਹਾ ਸੁੱਤਾ ਹੁੰਦਾ ਦੇ ਇਹ ਕੁਝ ਵੀ ਘਟਨਾ ਜਿਹੜੀ ਵਾਪਰ ਸਕਦੀ ਸੀ ਜਾਂ ਨੁਕਸਾਨ ਵੀ ਹੋ ਸਕਦਾ ਹੈ ਇਹ ਜੇ ਕਿਸੇ ਨੂੰ ਕੋਈ ਵਹਿਮ ਪਰਮਾ ਉਹ ਬੰਦਾ ਕੋਈ ਸਿੱਧੀ ਆਣ ਕੇ ਗੱਲ ਕਰੇ ਇਹ ਸਾਡੀ ਪ੍ਰਸ਼ਾਸਨ ਤੋਂ ਮੰਗਾ ਕਿ ਇਹ ਜਿਹੜਾ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਪਿੰਡ ਦੇ ਵਿੱਚ ਇਹੋ ਜੀ ਕਦੇ ਘਟਨਾ ਨਹੀਂ ਵਾਪਰੀ ਇਹ ਨਵੀਆਂ ਹੀ ਜਦੋਂ ਦੀ ਸਰਕਾਰ ਬਣੀ ਆ ਪਰ ਉਦੋਂ ਦੀਆਂ ਘਟਨਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਵਾਪਰ ਰਹੀਆਂ ਨੇ ਤੇ ਔਰ ਇਹ ਨਿੰਦਣਯੋਗ ਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਕੀ ਕਿਰਪਾ ਕਰਕੇ ਇਹ ਜਿਹੜੇ ਦੋਚੀ ਆ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂਜੀ ਕੀ ਨਾਮ ਆ ਪਾ ਜੀ ਮੇਰਾ ਕਸ਼ਮੀਰ ਸਿੰਘ ਰੱਜੂ ਪਲਵਾਰ ਕੋ ਲੋੜੀ ਇਹ ਜਿਹੜੀ ਅਸੀਂ ਮੈਂ ਮੈਂਬਰ ਪੰਚਾਇਤ ਆ ਤੇ ਤੜਕੇ 2:3 ਦੀ ਗੇੜ ਗੇੜ ਤੇ ਮੇਰੇ ਬੂਏ ਜਿੱਥੇ ਮੈਂ ਸਉਣਾ ਉੱਥੇ ਘੂੜਨਾ ਚੱਲੇ ਪਾਵਾਂ ਤਿੰਨ ਵੈਰ ਹੋਏ ਆ ਤੇ ਕਿਹਨੂੰ ਤਾਂ ਹੀ ਮੌਕਾ ਦੇ ਹਾਂਜੀ ਮੌਕਾ ਵੇਖੀ ਉਹਨਾਂ ਨੂੰ ਮੈਂ ਖੋਲ ਵੀ ਦੇਤੇ ਆ ਤਾਰਾ ਕੋਈ ਦੇਤਾ ਅਕਸਰਾਂ ਉਥੇ ਥਾਣੇ ਵੀ ਦਰਖਾਸਤ ਲਖਾਇਆ ਮੈਂ ਹਾਂਜੀ ਮੰਗ ਮੇਰਾ ਪੁਲਿਸ ਕੋਲ ਹੋਏ ਪ੍ਰਸ਼ਾਸਨ ਨੇ ਇਹਨਾਂ ਦਾ ਪੂਰੀ ਜਾਂਚ ਹੋਣੀ ਚਾਹੀਦੀ ਹੈ ਇਹ ਕੰਮ ਦੀ ਅੱਜ ਮੇਰੇ ਨਾਲ ਇਹ ਗੱਲ ਨੂੰ ਹੋਰ ਵੀ ਕਿਸੇ ਨਾਲ ਹੋਊਗੀ ਕਿ ਕੇ ਕੋਈ ਪੁਰਾਣੀ ਗਵਾਏ ਬਜਾ ਰਹੀ ਤੇ ਚੱਗੀ ਆ ਅਡਾ ਕੀ ਕੀ ਲੱਗਦਾ ਹੈ ਪੁਰਾਣੀ ਇੰਪੋਰਟੈਂਟ ਸ਼ੇ ਇਹੋ ਮੈਂਡ ਦੇ ਅਸੀਂ ਸਰਪੰਚ ਵੀ ਹਾਂ ਮੈਂਬਰ ਪੰਚਾਇਤ ਹੁਣ ਮੈਂ ਖੋਦਿਆ ਇਹ ਹੁਣ ਮਹਾਰਾਜ ਜਾਣਦਾ ਜੇ ਕੋਈ ਗੱਲ ਬਾਤ ਕੇ ਨਾਲ ਮੇਰੀ ਕੋਈ ਹੈਗੀ ਆ ਤੇ ਮੈਨੂੰ ਆਣ ਕੇ ਦਿਨੇ ਦੱਸ ਦੇ ਜੇ ਕੋਈ ਗੱਲ ਮੇਰੇ ਨਾਲ ਇਹਨੇ ਕਰਨੀ ਆ ਤੇ ਮੈਂ ਆ ਜਿਹੜੇ ਜਿੱਥੇ ਕੋਈ ਕੋਵੇ ਉਥੇ ਮੈਂ ਆ ਜਨਾ ਪਤਾ ਲੱਗਾ ਕਿੰਨੇ ਜਾਣੇ ਗੋਲੀ ਚਾਹ ਪਤੇ ਤਿੰਨ ਜਿਹੜੇ ਬੰਦੇ ਮੋਟਰਸਾਈਕਲ ਤੇ ਆ ਮੋਟਰਸਾਈਕਲ ਤੇ ਆਏ ਆ ਹਾਂਜੀ ਕੀ ਮੰਗ ਕਰਦੇ ਮੈਂ ਮੰਗ ਇਹੋ ਪ੍ਰਸ਼ਾਸਨ ਕੋਲ ਤੋਂ ਨਹੀਂ ਹੋਈ ਕਰਦਾ ਵਾਂ ਕਿ ਇਹ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਤੇ ਜੇ ਕਿਸੇ ਨੂੰ ਕੋਈ ਗੱਲ ਬਾਤ ਆ ਕੋਈ ਦੁੱਖ ਤਕਲਵੀ ਵੀ ਜਾਂ ਕੋਈ ਉਦਾਂ ਵੀ ਕਿਸੇ ਨੂੰ ਵੀ ਕੋਈ ਵਹਿਮ ਭੈਮ ਆ ਤੇ ਮੈਨੂੰ ਦੱਸ ਦੇਵੇ ਤੇ ਮੇਰੇ ਨਾਲ ਜਿਹੜਾ ਵੀ ਕੋਈ ਨੇ ਵਹਿਮ ਭੈਮ ਕੱਢਣਾ ਵਾ ਇਹ ਵੀ ਤਰ੍ਹਾਂ ਦਾ ਜੇ ਪਿੰਡ ਦਾ ਵਾ ਪਿੰਡ ਦਾ ਕੱਢ ਲੈ ਜੇ ਬਾਹਰ ਦਾ ਵਾ ਤੇ ਬਾਹਰ ਦਾ ਕੱਢ ਲੈ ਜੇ ਕਿਸ ਨੂੰ ਦੋ ਕੋਈ ਵੀ ਹੋਵੇ ਜੇ ਕਿਸ ਨੂੰ ਕੋਈ ਹੈਗਾ ਵਿਆਹ ਦੇ ਕੋਈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਕਿਸ ਨੂੰ ਵਿਆਹ ਆ ਕਿਸੇ ਵੀ ਬੰਦੇ ਨੂੰ ਉਹ ਮੇਰੇ ਨਾਲ ਆ ਕੇ ਦਿਨੇ ਘਟਨਾ ਦਿਨੇ ਕੱਢ ਲੈ ਜਾਂ ਮੈਨੂੰ ਦੱਸ ਕੇ ਕੱਢ ਦੇ ਪਰ ਬੱਚਿਆਂ ਦੇ ਪਰਿਵਾਰ ਤੇ ਮੇਰੇ ਤੇ ਆ ਕੰਮ ਹੋਇਆ ਬੱਚੇ ਨਾਲ ਮੇਰੇ ਤੇ ਪਰ ਇਹ ਗੱਲ ਮਾਰੀ ਕੀਤੀ ਜਿਨੇ ਵੀ ਕੀਤੀ ਆ ਤੇ ਜੇ ਕਿਸੇ ਨੇ ਆਉਣਾ ਜਾਣਾ ਇਹ ਮੈਨੂੰ ਦੱਸ ਦਿੰਦਾ ਤੇ ਮੈਂ